ਇਹ ਰਾਤੀ ਕੋਈ 9:30 ਵਜੇ ਦੇ ਕਰੀਬ ਜਿਹੜੀ ਨਕੋਦਰ ਤੋਂ ਲੋਹੀਆਂ ਟ੍ਰੇਨ ਆ ਰਹੀ ਆਉਂਦੀ ਡੀਐਮ, ਉਹਦੇ ਵਿੱਚ ਨਾ ਫੇਟ ਵੱਜਣ ਕਾਰਨ ਇੱਕ ਅਨਨੋਨ ਬੰਦਾ ਸੀ ਰਾਤੀ 'ਚ, ਉਹਦੇ ਫੇਟ ਵੱਜ ਗਈ, ਜ਼ਖਮੀ ਹੋ ਗਿਆ ਸੀ, ਜਿਹਨੂੰ ਅਸੀਂ 108 ਐਂਬੂਲੈਂਸ ਰਾਹੀਂ ਇੱਥੇ ਸੁਲਤਾਨਪੁਰ ਲੋਧੀ ਲੈ ਕੇ ਆ ਰਹੇ ਸੀ ਤੇ ਸਿਵਲ ਹਸਪਤਾਲ ਆਣ ਕੇ ਉਹਦੀ ਮੌਤ ਹੋ ਗਈ। ਤੇ ਜਿਹਦੀ ਪਹਿਚਾਣ ਅੱਜ Lakhbir Singh son of Madan Lal, ward number 11, ਵਾਸੀ ਲੋਹੀਆਂ ਵਜੋਂ ਹੋਈ ਆ, ਜਿਹਦੀ 174 ਦੀ ਕਾਰਵਾਈ ਕਰਕੇ ਅਸੀਂ ਅੱਜ ਲਾਸ਼ ਪੋਸਟਮਾਰਟਮ ਕਰਾ ਰਹੇ ਹਾਂ ਉਹਦਾ।
ਕੋਈ ਕਾਰਨ ਸਾਹਮਣੇ ਆਇਆ ਹੈ ਹਾਦਸੇ ਦੇ?
ਇਹ ਕੁਦਰਤੀ ਅਚਾਨਕ ਜਦੋਂ ਇਹ ਲੰਘਣ ਲੱਗਾ, ਟ੍ਰੇਨ ਕ੍ਰੋਸ ਕਰਨ ਲੱਗਾ ਸੀ, ਇਹਨੂੰ ਨਹੀਂ ਪਤਾ ਲੱਗਾ ਹਨੇਰਾ ਹੋਣ ਕਰਕੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਅਸੀਂ 174 ਦੀ ਕਾਰਵਾਈ ਕਰ ਰਹੇ ਹਾਂ।
ਪਰਿਵਾਰਕ ਮੈਂਬਰ ਆ ਚੁੱਕੇ ਆ?
ਪਰਿਵਾਰਕ ਮੈਂਬਰ ਆ ਚੁੱਕੇ ਆ। ਇਹ ਰਾਤੀ ਕੋਈ 9:30 ਵਜੇ ਦੇ ਕਰੀਬ ਜਿਹੜੀ ਨਕੋਦਰ ਤੋਂ ਲੋਹੀਆਂ ਟ੍ਰੇਨ ਆ ਰਹੀ ਆਉਂਦੀ ਡੀਐਮਯੂ, ਉਹਦੇ ਵਿੱਚ ਨਾ ਫੇਟ ਵੱਜਣ ਕਾਰਨ ਇੱਕ ਅਨਨੋਨ ਬੰਦਾ ਸੀ ਰਾਤੀ 'ਚ, ਉਹਦੇ ਫੇਟ ਵੱਜ ਗਈ, ਜ਼ਖਮੀ ਹੋ ਗਿਆ ਸੀ, ਜਿਹਨੂੰ ਅਸੀਂ 108 ਐਂਬੂਲੈਂਸ ਰਾਹੀਂ ਇੱਥੇ ਸੁਲਤਾਨਪੁਰ ਲੋਧੀ ਲੈ ਕੇ ਆ ਰਹੇ ਸੀ ਤੇ ਸਿਵਲ ਹਸਪਤਾਲ ਆਣ ਕੇ ਉਹਦੀ ਮੌਤ ਹੋ ਗਈ। ਤੇ ਜਿਹਦੀ ਪਹਿਚਾਣ ਅੱਜ Lakhbir Singh son of Madan Lal, ward number 11, ਵਾਸੀ ਲੋਹੀਆਂ ਵਜੋਂ ਹੋਈ ਆ, ਜਿਹਦੀ 174 ਦੀ ਕਾਰਵਾਈ ਕਰਕੇ ਅਸੀਂ ਅੱਜ ਲਾਸ਼ ਪੋਸਟਮਾਰਟਮ ਕਰਾ ਰਹੇ ਹਾਂ ਉਹਦਾ।
ਕੋਈ ਕਾਰਨ ਸਾਹਮਣੇ ਆਇਆ ਹੈ ਹਾਦਸੇ ਦੇ?
ਇਹ ਕੁਦਰਤੀ ਅਚਾਨਕ ਜਦੋਂ ਇਹ ਲੰਘਣ ਲੱਗਾ, ਟ੍ਰੇਨ ਕ੍ਰੋਸ ਕਰਨ ਲੱਗਾ ਸੀ, ਇਹਨੂੰ ਨਹੀਂ ਪਤਾ ਲੱਗਾ ਹਨੇਰਾ ਹੋਣ ਕਰਕੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਅਸੀਂ 174 ਦੀ ਕਾਰਵਾਈ ਕਰ ਰਹੇ ਹਾਂ।
ਪਰਿਵਾਰਕ ਮੈਂਬਰ ਆ ਚੁੱਕੇ ਆ?
ਪਰਿਵਾਰਕ ਮੈਂਬਰ ਆ ਚੁੱਕੇ ਆ।